ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਵੱਲੋਂ ਵੱਡਾ ਬਿਆਨ ਆਇਆ, ਖਾਸ ਤੌਰ ਦੇ ਉੱਤੇ ਭਾਈ ਰਾਜੋਆਣਾ ਦੀ ਗੱਲ ਉਹਨਾਂ ਨੇ ਕੀਤੀ ਹੈ। ਸੋ ਉਹ ਕਹਿੰਦੇ ਵੀ ਜਿਹੜਾ ਬੰਦਾ ਮੁਆਫੀ ਨਹੀਂ ਮੰਗਦਾ, ਜਿਹਨੂੰ ਪਛਤਾਵਾ ਹੀ ਨਹੀਂ ਹੈ, ਤੇ ਆਪਾਂ ਉਹ ਤੇ ਫੈਸਲਾ ਕੀ ਲਈਏ, ਕਿਵੇਂ ਉਹਨੂੰ ਮੁਆਫ ਕਰ ਦਈਏ?
ਕਹਿੰਦੇ ਆ ਐਲਬਰਟ ਆਇਨਸਟਾਈਨ ਦੀ ਸ਼ਾਇਦ ਥਿਅਰੀ ਹੈ ਇਕੁਅਲ ਐਂਡ ਆਪੋਜ਼ਿਟ ਰਿਐਕਸ਼ਨ, ਯਾਨੀ ਇੱਕ ਪਾਸੇ ਰਿਐਕਸ਼ਨ ਹੁੰਦਾ, ਦੂਜੇ ਪਾਸੇ ਉਹਦਾ ਆਪੋਜ਼ਿਟ ਰਿਐਕਸ਼ਨ ਹੋਊਗਾ, ਹਨਾ? ਤੇ ਮਤਲਬ ਇਹ ਆ ਕਿ ਤੁਸੀਂ ਤਸ਼ੱਦਦ ਕਰੀ ਜਾਓ, ਤੁਸੀਂ ਮਾਫੀ ਮੰਗੋ ਨਾ। ਸਾਡਾ ਤੁਸੀਂ ਚੁਰਾਸੀ ਤੋਂ ਚੁਰਾਸੀ ਤੋਂ ਪਹਿਲਾਂ ਵੀ ਸੈਵਨਟੀਜ਼ ਵਿੱਚ ਇਹਨਾਂ ਨੇ ਆਪਣੇ ਸਿੰਘ ਸ਼ਹੀਦ ਕੀਤੇ, ਉਦੋਂ ਚੀਜ਼ ਜ਼ਿਆਦਾ ਪੱਕ ਗਈ। ਏਟੀਜ਼ 'ਚ ਇਹਨਾਂ ਨੇ ਸ਼ਹੀਦ ਕੀਤੇ, ਚੁਰਾਸੀ 'ਚ ਇਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਅਟੈਕ ਕੀਤਾ, ਗੋਲੀਆਂ ਮਾਰੀਆਂ ਦਰਬਾਰ ਸਾਹਿਬ ਦੇ ਮਹਾਰਾਜ ਦੇ ਗੋਲੀਆਂ ਇਹਨਾਂ ਨੇ ਮਾਰੀਆਂ, ਹੁਣ ਤੱਕ ਉੱਥੇ ਸਰੂਪ ਮੌਜੂਦ ਹਨ। ਆਪਣਾ ਅਕਾਲ ਤਖਤ ਸਾਹਿਬ ਢਾਇਆ ਇਹਨਾਂ ਨੇ। ਉਦੋਂ ਇਹਨਾਂ ਨੇ ਜਾ ਕੇ ਉੱਥੇ ਅਟੈਕ ਕੀਤਾ ਜਦੋਂ ਸੰਗਤਾਂ ਦਾ ਵੱਡੀ ਗੁਰਪੁਰਬ ਦੇ ਟਾਈਮ ਅਟੈਕ ਕੀਤਾ, ਜਦੋਂ ਸੰਗਤਾਂ ਵੱਡੇ ਨੰਬਰਾਂ ਵਿੱਚ ਉੱਥੇ ਹੋਣੀਆਂ ਸੀ, ਇੱਕ ਕਿਸਮ ਦਾ ਲੌਕ ਇਨ ਕਰਤਾ ਸੰਗਤਾਂ ਨੂੰ। ਜਿਹੜੇ ਬਾਹਰ ਵੀ ਸੀ, ਨਹੀਂ ਕਹਿੰਦੇ ਚਾਲੀ ਪੰਜਾਹ ਗੁਰਦੁਆਰਾ ਸਾਹਿਬ ਘੱਟੋ ਘੱਟ, ਉੱਥੇ ਵੀ ਅਟੈਕ ਕੀਤਾ। ਇਹਨਾਂ ਨੇ ਮਾਫੀਆਂ ਮੰਗੀਆਂ? ਜਿਹੜਾ ਇਹ ਕਾਲਾ ਦੌਰ ਕਹਿੰਦੇ ਆ ਨਾ, ਐਕਚੁਅਲੀ ਸਾਡਾ ਸੁਨਹਿਰੀ ਦੌਰ ਸੀ ਜਦੋਂ ਐਕਚੁਅਲੀ ਖਾਲਸੇ ਨੇ ਉਸ ਚੀਜ਼ ਲਈ ਖੜ੍ਹ ਕੇ ਟਾਕਰਾ ਕੀਤਾ ਵੀ ਤੁਸੀਂ ਜਿਹੜਾ ਕਰ ਰਹੇ ਹੋ ਗਲਤ ਕਰ ਰਹੇ ਹੋ, ਇੱਦਾਂ ਨਾ ਕਰੋ। ਜੇ ਉਦੋਂ ਆਪਣੇ ਇਹ ਸਿੰਘ ਨਾ ਐਕਸ਼ਨ ਕਰਦੇ, ਇਹਨਾਂ ਨੇ ਪਤਾ ਨਹੀਂ ਹੋਰ ਆਪਣੀ ਨੌਜਵਾਨੀ ਕਿੰਨੀ ਮਾਰ ਦੇਣੀ ਸੀ। ਰਾਜੀਵ ਗਾਂਧੀ ਕਹਿੰਦਾ, ਜੋ ਦਿੱਲੀ ਦਾ ਜਿਹੜੇ ਜੈਨੋਸਾਈਡ ਹੋਇਆ ਸੀ ਉਦੋਂ ਬਾਅਦ ਕਹਿੰਦਾ ਕਿ ਜਦ ਵੱਡਾ ਦਰਖਤ ਡਿੱਗਦਾ ਧਰਤੀ ਹਿੱਲਦੀ ਆ, ਇਹਨੇ ਅਪੋਲੋਜਾਈਜ਼ ਕੀਤਾ। ਇੰਦਰਾ ਗਾਂਧੀ ਨੇ ਅਪੋਲੋਜਾਈਜ਼ ਕੀਤਾ। ਆਹ ਥੈਚਰ ਗਵਰਨਮੈਂਟ ਉਦੋਂ ਸੀਗੀ, ਇਹਨਾਂ ਨੇ ਕਲੂਜਨ ਕੀਤਾ ਇੰਡੀਅਨ ਗਵਰਨਮੈਂਟ ਨੇ, ਇਹਨਾਂ ਨੇ ਅਪੋਲੋਜਾਈਜ਼ ਕੀਤਾ। ਇਹਨਾਂ ਨੇ ਜਲਿਆਂਵਾਲੇ ਬਾਗ 'ਚ ਯੂਕੇ ਗਵਰਨਮੈਂਟ ਨੇ ਜਲਿਆਂਵਾਲੇ ਬਾਗ 'ਚ ਤਸ਼ੱਦਦ ਢਾਇਆ, ਇਕੱਲੇ ਸਿੱਖ ਹੀ ਨਹੀਂ ਮਾਰੇ, ਕਿੰਨੇ ਨਿਰਦੋਸ਼ ਬੰਦਿਆਂ ਨੂੰ ਮਾਰਿਆ, ਇਹਨਾਂ ਨੇ ਹੁਣ ਤੱਕ ਮਾਫੀ ਮੰਗੀ? ਸੋ ਜਿਹੜੀ ਮਾਫੀ ਦੀ ਗੱਲ ਆ, ਇੱਕ ਆਪਦੇ ਪੱਖ ਆਪਦੇ ਹਿਸਾਬ ਤੁਸੀਂ ਸਜ਼ਾ ਦੇਤੀ, that's done.
Bharat ਦੇ ਗ੍ਰਹਿ ਮੰਤਰੀ ਦਾ ਇੱਕ ਬਹੁਤ ਵੱਡਾ ਬਿਆਨ ਪਿਛਲੇ ਦਿਨੀ ਚਰਚਾ ਦਾ ਵਿਸ਼ਾ ਬਣਿਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਜਦੋਂ ਚੱਲਦੀ ਹੈ ਪਾਰਲੀਮੈਂਟ ਦੇ ਵਿੱਚ, ਤਾਂ ਅਮਿਤ ਸ਼ਾਹ ਹੋਰੀ ਕਹਿੰਦੇ ਨੇ ਕਿ ਜਿਹੜਾ ਇਨਸਾਨ ਆਪਣੇ ਕੀਤੇ ਦੇ ਉੱਤੇ ਪਛਤਾਵਾ ਨਹੀਂ ਕਰਦਾ ਤੇ ਉਹਨੂੰ ਕਿਵੇਂ ਮਾਫ ਕੀਤਾ ਜਾ ਸਕਦਾ ਹੈ, ਉਹਨੂੰ ਕਿਵੇਂ ਉਹਦੀ ਸਜ਼ਾ ਜਿਹੜੀ ਆ ਖਤਮ ਕੀਤੀ ਜਾ ਸਕਦੀ ਹੈ, ਜਿਸ ਇਨਸਾਨ ਨੂੰ ਆਪਣੇ ਕੀਤੇ ਦੇ ਉੱਤੇ ਪਛਤਾਵਾ ਨਹੀਂ ਹੈ। ਮਤਲਬ ਇਹ ਗੱਲ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਬਾਹਰ ਆ ਰਹੀ ਹੈ ਕਿ ਕੀ ਸਜ਼ਾਵਾਂ ਦੇਣ ਤੋਂ ਬਾਅਦ ਮੁਆਫੀ ਮੰਗਣੀ ਹਰ ਇੱਕ ਲਈ ਜ਼ਰੂਰੀ ਹੁੰਦੀ ਹੈ, ਜਾਂ ਫਿਰ ਜਿਹੜੇ ਸਿੱਖ ਨੇ ਜਦੋਂ ਕੋਈ ਐਸਾ ਕੀਤਾ, ਉਹਨਾਂ ਨੇ ਸਮੇਂ ਸਮੇਂ-ਸਮੇਂ ਦੇ ਉੱਤੇ ਕੁਝ ਵੀ ਕੀਤਾ ਹੈ, ਤਾਂ ਕੀ ਉਹਨਾਂ ਨੇ ਮਾਫੀਆਂ ਮੰਗੀਆਂ? ਇਤਿਹਾਸ ਇਸ ਦੇ ਵਿੱਚ ਕੁਝ ਵੀ ਫੈਕਟ ਦੇ ਤੌਰ ਦੇ ਉੱਤੇ ਪੇਸ਼ ਕੀਤਾ ਜਾ ਸਕਦਾ ਕਿ ਸਿੱਖ ਕਰਕੇ ਬਾਅਦ ਚ ਮੁਆਫੀਆਂ ਮੰਗਦੇ ਰਹੇ ਨੇ, ਜਾਂ ਫਿਰ ਭਾਰਤੀ ਕਾਨੂੰਨ ਇਸ ਗੱਲ ਨੂੰ ਕਿੰਨੀ ਕੁ ਮਾਨਤਾ ਦਿੰਦਾ ਹੈ ਕਿ ਸਜ਼ਾ ਭੁਗਤਣ ਤੋਂ ਬਾਅਦ ਵੀ ਮੁਆਫੀ ਜਿਹੜੀ ਹੈ ਜ਼ਰੂਰੀ ਹੈ, ਉਸ ਤੋਂ ਬਾਅਦ ਫਿਰ ਬੰਦਾ ਛੱਡਿਆ ਜਾਊਗਾ? ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ, ਜੁੜੇ ਹੋਏ ਨੇ। ਆਓ welcome ਕਰੀਏ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਅੱਛਾ ਭਾਜੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਵੱਲੋਂ ਵੱਡਾ ਬਿਆਨ ਆਇਆ, ਖਾਸ ਤੌਰ ਦੇ ਉੱਤੇ ਭਾਈ ਰਾਜੋਆਣਾ ਦੀ ਗੱਲ ਉਹਨਾਂ ਨੇ ਕੀਤੀ ਹੈ। ਸੋ ਉਹ ਕਹਿੰਦੇ ਵੀ ਜਿਹੜਾ ਬੰਦਾ ਮੁਆਫੀ ਨਹੀਂ ਮੰਗਦਾ, ਜਿਹਨੂੰ ਪਛਤਾਵਾ ਹੀ ਨਹੀਂ ਹੈ, ਤੇ ਆਪਾਂ ਉਹ ਤੇ ਫੈਸਲਾ ਕੀ ਲਈਏ, ਕਿਵੇਂ ਉਹਨੂੰ ਮੁਆਫ ਕਰ ਦਈਏ?
ਦੇਖੋ ਭਾਈ ਸਾਹਿਬ, ਸੋ ਪਿੱਛੇ ਮੁਗਲਾਂ ਨੇ ਵੀ ਤਸ਼ੱਦਦ ਕੀਤਾ ਸੀਗਾ, ਉਦੋਂ ਪਹਿਲਾਂ ਬਾਬਰ ਨੇ ਵੀ ਕੀਤਾ ਸੀਗਾ। ਉੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਕਿਹਾ ਸੀਗਾ ਬਾਬਰ ਤੂੰ ਜ਼ਾਲਮ ਆ, ਤੇ ਉਹਨਾਂ ਨੂੰ ਵੀ ਉਹਨਾਂ ਨੇ ਤਸ਼ੱਦਦ, ਗੁਰੂ ਨਾਨਕ ਦੇਵ ਜੀ ਤੇ ਵੀ ਤਸ਼ੱਦਦ ਢਾਇਆ, ਉਹਨਾਂ ਨੂੰ ਜੇਲ੍ਹ 'ਚ ਰੱਖਿਆ, ਜਿੱਥੇ ਚੱਕੀ ਦੀ ਵੀ ਸਾਖੀ ਹੁੰਦੀ, ਆਪੇ ਹੀ ਚੱਕੀ ਚੱਲੀ ਜਾਂਦੀ ਆ, ਤੇ ਉਹ ਹੋ ਗਿਆ। ਫਿਰ ਆਪਣੇ ਮੁਗਲਾਂ ਦਾ ਜੋ ਕੁਛ ਕੀਤਾ, ਉੱਥੇ ਵੀ ਸਿੰਘਾਂ ਨੇ ਕਾਰਨਾਮੇ ਕੀਤੇ। ਮਸਾ ਰੰਗੜ ਸੀ, ਉਹਦਾ ਸਿਰ ਵੱਢ ਵੱਢ ਕੇ ਸੱਟਤਾ ਸੀਗਾ। ਉਹ ਮਾਫੀਆ ਮੰਗਣ ਲਈ ਥੋੜ੍ਹੀ ਐਕਸ਼ਨ ਕੀਤੇ ਜਾਂਦੇ, ਜਿਹੜਾ ਜਾਣੀ ਗਲਤ ਹੋ ਰਿਹਾ ਕਿਸੇ ਤੇ। ਜਿਹੜਾ ਖਾਲਸਾ ਨਾ, ਉਹ ਵਰਲਡ ਦੀ ਪੁਲਿਸ ਫੋਰਸ ਆ, ਉਹਨੇ ਤਾਂ ਆਪਦਾ ਐਕਸ਼ਨ ਕਰਨਾ ਜਿੱਥੇ ਜਾਣੀ ਆਪਾਂ ਕੋਸ਼ਿਸ਼ ਕਰਦੇ ਹਾਂ ਪੀਸਫੁਲੀ ਰੱਖਣ ਦਾ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ if all else fails, ਫੇਰ ਜਸਟ ਆਵੇ ਆਪਣਾ ਸ਼ਸਤਰ ਚੱਕਣਾ, ਜਿਵੇਂ ਕਿ ਕਿਰਪਾਨ ਚੱਕਣੀ, ਹਨਾ। ਸੋ ਜਿਹੜੇ ਇਤਿਹਾਸ 'ਚ ਵੀ ਆਪਣੇ ਸਿੰਘਾਂ ਸਿੰਘਣੀਆਂ ਨੇ ਕਾਰਨਾਮੇ ਕੀਤੇ, ਉਦੋਂ ਉਹਨਾਂ ਨੇ ਵੀ ਨਹੀਂ ਮਾਫੀ ਮੰਗੀ ਹੋਊਗੀ, ਹੁਣ ਵੀ ਜਿਹੜਾ ਸੋ ਇਹ ਕਹਿੰਦੇ ਆ ਐਲਬਰਟ ਆਇਨਸਟਾਈਨ ਦੀ ਸ਼ਾਇਦ ਥਿਅਰੀ ਹੈ ਇਕੁਅਲ ਐਂਡ ਆਪੋਜ਼ਿਟ ਰਿਐਕਸ਼ਨ, ਯਾਨੀ ਇੱਕ ਪਾਸੇ ਰਿਐਕਸ਼ਨ ਹੁੰਦਾ, ਦੂਜੇ ਪਾਸੇ ਉਹਦਾ ਆਪੋਜ਼ਿਟ ਰਿਐਕਸ਼ਨ ਹੋਊਗਾ, ਹਨਾ। ਤੇ ਮਤਲਬ ਇਹ ਆ ਕਿ ਤੁਸੀਂ ਤਸ਼ੱਦਦ ਕਰੀ ਜਾਓ, ਤੁਸੀਂ ਮਾਫੀ ਮੰਗੋ ਨਾ। ਸਾਡਾ ਤੁਸੀਂ ਚੁਰਾਸੀ ਤੋਂ ਚੁਰਾਸੀ ਤੋਂ ਪਹਿਲਾਂ ਵੀ ਸੈਵਨਟੀਜ਼ ਵਿੱਚ ਇਹਨਾਂ ਨੇ ਆਪਣੇ ਸਿੰਘ ਸ਼ਹੀਦ ਕੀਤੇ, ਉਦੋਂ ਚੀਜ਼ ਜ਼ਿਆਦਾ ਪੱਕ ਗਈ। ਏਟੀਜ਼ 'ਚ ਇਹਨਾਂ ਨੇ ਸ਼ਹੀਦ ਕੀਤੇ, ਚੁਰਾਸੀ ਚ ਇਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਅਟੈਕ ਕੀਤਾ, ਗੋਲੀਆਂ ਮਾਰੀਆਂ ਦਰਬਾਰ ਸਾਹਿਬ ਦੇ ਮਹਾਰਾਜ ਦੇ ਗੋਲੀਆਂ ਇਹਨਾਂ ਨੇ ਮਾਰੀਆਂ, ਹੁਣ ਤੱਕ ਉੱਥੇ ਸਰੂਪ ਮੌਜੂਦ ਹਨ। ਆਪਣਾ ਅਕਾਲ ਤਖਤ ਸਾਹਿਬ ਢਾਇਆ ਇਹਨਾਂ ਨੇ। ਉਦੋਂ ਇਹਨਾਂ ਨੇ ਜਾ ਕੇ ਉੱਥੇ ਅਟੈਕ ਕੀਤਾ ਜਦੋਂ ਸੰਗਤਾਂ ਦਾ ਵੱਡੀ ਗੁਰਪੁਰਬ ਦੇ ਟਾਈਮ ਅਟੈਕ ਕੀਤਾ, ਜਦੋਂ ਸੰਗਤਾਂ ਵੱਡੇ ਨੰਬਰਾਂ ਵਿੱਚ ਉੱਥੇ ਹੋਣੀਆਂ ਸੀ, ਇੱਕ ਕਿਸਮ ਦਾ ਲੌਕ ਇਨ ਕਰਤਾ ਸੰਗਤਾਂ ਨੂੰ। ਜਿਹੜੇ ਬਾਹਰ ਵੀ ਸੀ, ਕਹਿੰਦੇ ਚਾਲੀ ਪੰਜਾਹ ਗੁਰਦੁਆਰਾ ਸਾਹਿਬ ਘੱਟੋ ਘੱਟ, ਉੱਥੇ ਵੀ ਅਟੈਕ ਕੀਤਾ, ਇਹਨਾਂ ਨੇ ਮਾਫੀਆਂ ਮੰਗੀਆਂ। ਸੋ ਜਿਹੜੇ ਜਿਹੜਾ ਜੇ ਇਹ ਸਿੰਘ ਉਦੋਂ ਨਾ ਐਕਸ਼ਨ ਕਰਦੇ, ਜਿਹੜਾ ਇਹ ਕਾਲਾ ਦੌਰ ਕਹਿੰਦੇ ਆ ਨਾ, ਐਕਚੁਅਲੀ ਸਾਡਾ ਸੁਨਹਿਰੀ ਦੌਰ ਸੀ ਜਦੋਂ ਐਕਚੁਅਲੀ ਖਾਲਸੇ ਨੇ ਉਸ ਚੀਜ਼ ਲਈ ਖੜ੍ਹ ਕੇ ਟਾਕਰਾ ਕੀਤਾ ਵੀ ਤੁਸੀਂ ਜਿਹੜਾ ਕਰ ਰਹੇ ਹੋ ਗਲਤ ਕਰ ਰਹੇ ਹੋ, ਇੱਦਾਂ ਨਾ ਕਰੋ। ਜੇ ਉਦੋਂ ਆਪਣੇ ਇਹ ਸਿੰਘ ਨਾ ਐਕਸ਼ਨ ਕਰਦੇ, ਇਹਨਾਂ ਨੇ ਪਤਾ ਨਹੀਂ ਹੋਰ ਆਪਣੀ ਨੌਜਵਾਨੀ ਕਿੰਨੀ ਮਾਰ ਦੇਣੀ ਸੀ। ਫਿਰ ਉਦੋਂ ਪਹਿਲਾਂ ਕਿਉਂ ਹੋਇਆ ਸੀ? ਕਿਉਂਕਿ ਕੇ ਪੀ ਐਸ ਗਿੱਲ ਹੋਰ ਜਿਹੜੇ ਉਦੋਂ ਦੇ ਗੰਦੇ ਲੀਡਰ ਸੀਗੇ, ਉਹਨਾਂ ਨੇ ਆਰਡਰ ਦਿੱਤੇ ਸੀਗੇ ਪਿੰਡ ਪਿੰਡ ਜਾ ਕੇ ਤੁਸੀਂ ਜਿਹੜੀ ਸਿੱਖ ਸਿੱਖ ਨੌਜਵਾਨੀ ਨੂੰ ਉਹਦਾ ਘਾਣ ਕਰੋ ਤੇ ਜਿਹੜੇ ਬੀਬੀਆਂ ਨਾਲ ਵੀ ਗਲਤ ਕੰਮ ਹੋਏ, ਰੇਪ ਹੋਏ ਵਗੈਰਾ, ਜਾਣੀ ਇਹ ਕੰਡੋਨ ਕਰ ਰਹੇ ਸੀ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ।
ਹੂੰ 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 ਹੂੰ
ਦਿੱਲੀ ਦਾ ਕਤਲੇਆਮ ਵੀ ਜੇ ਤੁਸੀਂ ਦੇਖ ਲਓ, ਫਿਰ ਉਦੋਂ ਬਾਅਦ ਵੀ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਵੀ ਫੇਰ ਫੇਰ ਇਹਨਾਂ ਨੇ ਅਟੈਕ ਕੀਤਾ।
ਹੂੰ ਹੂੰ
ਰਾਜੀਵ ਗਾਂਧੀ ਕਹਿੰਦਾ, ਜੋ ਦਿੱਲੀ ਦਾ ਜਿਹੜੇ ਜੈਨੋਸਾਈਡ ਹੋਇਆ ਸੀ ਉਦੋਂ ਬਾਅਦ ਕਹਿੰਦਾ ਕਿ ਜਦ ਵੱਡਾ ਦਰਖਤ ਡਿੱਗਦਾ ਧਰਤੀ ਹਿੱਲਦੀ ਆ, ਇਹਨੇ ਅਪੋਲੋਜਾਈਜ਼ ਕੀਤਾ।
ਹੂੰ ਹੂੰ
ਇੰਦਰਾ ਗਾਂਧੀ ਨੇ ਅਪੋਲੋਜਾਈਜ਼ ਕੀਤਾ। ਆਹ ਥੈਚਰ ਗਵਰਨਮੈਂਟ ਉਦੋਂ ਸੀਗੀ, ਇਹਨਾਂ ਨੇ ਕਲੂਜਨ ਕੀਤਾ ਇੰਡੀਅਨ ਗਵਰਨਮੈਂਟ ਨੇ, ਇਹਨਾਂ ਨੇ ਅਪੋਲੋਜਾਈਜ਼ ਕੀਤਾ।
ਹੂੰ ਹੂੰ
ਇਹਨਾਂ ਨੇ ਜਲਿਆਂਵਾਲੇ ਬਾਗ 'ਚ ਯੂਕੇ ਗਵਰਨਮੈਂਟ ਨੇ ਜਲਿਆਂਵਾਲੇ ਬਾਗ 'ਚ ਤਸ਼ੱਦਦ ਢਾਇਆ, ਇਕੱਲੇ ਸਿੱਖ ਹੀ ਨਹੀਂ ਮਾਰੇ, ਕਿੰਨੇ ਨਿਰਦੋਸ਼ ਬੰਦਿਆਂ ਨੂੰ ਮਾਰਿਆ, ਇਹਨਾਂ ਨੇ ਹੁਣ ਤੱਕ ਮਾਫੀ ਮੰਗੀ?
ਹੂੰ ਹੂੰ
ਸੋ ਜਿਹੜੀ ਮਾਫੀ ਦੀ ਗੱਲ ਆ, ਇੱਕ ਆਪਦੇ ਪੱਖ ਆਪਦੇ ਹਿਸਾਬ ਤੁਸੀਂ ਸਜ਼ਾ ਦੇਤੀ, that's done.
ਹੂੰ ਹੂੰ ਮਤਲਬ ਸਜ਼ਾ ਹੋ ਗਈ ਤੇ ਉਹ ਖਤਮ ਹੋ ਗਿਆ ਕੰਮ।
ਅਸੀਂ ਤੁਸੀਂ ਐਕਸ਼ਨ ਕੀਤਾ, ਤੁਹਾਨੂੰ ਕਾਊਂਟਰ ਰਿਐਕਸ਼ਨ ਮਿਲ ਗਿਆ, ਤੁਸੀਂ ਅਗਲੇ ਨੂੰ ਸਜ਼ਾ ਦੇਤੀ।
ਹੂੰ ਹੂੰ
ਆਪਾਂ ਨੂੰ ਪਤਾ ਹੀ ਕਿਹੋ ਜਿਹਾ ਮਾਹੌਲ ਹੁੰਦਾ ਜੇਲ੍ਹਾਂ 'ਚ। ਉਹਨਾਂ ਨੂੰ ਕਹਿੰਦੇ ਭਾਈ ਰਾਜੋਆਣਾ ਸਾਹਿਬ ਨੂੰ ਬਹੁਤ ਬੁਰੇ ਤਰੀਕੇ ਟੌਰਚਰ ਕਰਦੇ ਰਹੇ ਆ, ਉਹਨਾਂ ਦੀ ਕਹਿੰਦੇ ਚੰਗੀ ਤਰ੍ਹਾਂ ਖੜ ਵੀ ਨਹੀਂ ਹੁੰਦਾ, ਉੱਠ ਬਹਿ ਵੀ ਨਹੀਂ ਹੁੰਦਾ।
ਹੂੰ
ਸੋ ਤੁਸੀਂ ਤਾਂ ਆਪਦਾ ਐਕਸ਼ਨ ਕਰਤਾ, ਹੁਣ ਉਹ ਕਾਹਤੇ ਮਾਫੀ ਮੰਗਣ?
ਹੂੰ
ਹੁਣ ਜਿਹੜੀ ਜਾਣੀ ਜਿਹੜੇ ਹਿਊਮਨ ਰਾਈਟਸ ਦੀ ਗੱਲ ਆਪਾਂ ਕਰੀਏ, ਇਹ ਤੇ ਬਾਹਰਲੇ ਮੁਲਕਾਂ 'ਚ ਵੀ ਕਹਿੰਦੇ ਆ ਵੀ ਜਦੋਂ ਸਜ਼ਾ ਪੂਰੀ ਹੋ ਗਈ, that's it, ਬੰਦੇ ਨੂੰ ਛੱਡੋ।
ਹੂੰ ਹੂੰ ਹੂੰ
ਇਹ ਇਕੱਲਾ ਮੁਲਕ ਹੋਊਗਾ ਮੈਨੂੰ ਲੱਗਦਾ ਸਾਰਿਆਂ ਨਾਲੋਂ ਮੀਡੀਆ ਲਈ ਵੀ ਕਹਿੰਦੇ ਸਭ ਤੋਂ ਡੇਂਜਰਸ ਆ, ਇਹ ਹੈ ਨਹੀਂ ਫਰੀਡਮ ਆਫ ਸਪੀਚ।
ਹੂੰ ਹੂੰ
ਇਹ ਲਾਈਕ ਮੈਨੂੰ ਲੱਗਦਾ ਅਫਗਾਨਿਸਤਾਨ ਨਾਲੋਂ ਟੱਪਿਆ ਹੋਇਆ।
ਹੂੰ ਹੂੰ ਜੀ
ਅਫਗਾਨਿਸਤਾਨ 'ਚ ਨਹੀਂ ਕਹਿੰਦੇ ਇੰਨੇ ਮਾੜੇ ਕਾਨੂੰਨ। ਤੇ ਮਤਲਬ ਇਹ ਇਕੱਲਾ ਮੁਲਕ ਹੋਊਗਾ ਜਿੱਥੇ ਕੋਈ ਸਜ਼ਾ ਇਹਦਾ ਕੱਟ ਲਵੇ ਤੇ ਉਹਨੂੰ ਫੇਰ ਵੀ ਨਹੀਂ ਬਾਹਰ ਛੱਡਦੇ। ਜਾਣੀ ਬੰਦੇ ਨੂੰ ਆਸ ਕਿੱਦਾਂ ਦੀ ਹੋਊਗੀ ਵੀ ਮੇਰੀ ਸਜ਼ਾ ਕੰਪਲੀਟ ਹੋ ਗਈ, ਪਰ ਮੈਨੂੰ ਫੇਰ ਵੀ ਨਹੀਂ ਪਤਾ ਵੀ ਮੈਂ ਬਾਹਰ ਆਜ਼ਾਦੀ ਦਾ ਨਿੱਘ ਮਾਣੂੰਗਾ।
ਹੁਣ ਕਹਿੰਦੇ ਮਾਫੀ। ਹੂੰ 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 ਹੂੰ
ਸੋ ਇਹ ਇਹੋ ਜਿਹੀਆਂ ਗੱਲਾਂ ਵਾ ਭਾਈ ਸਾਹਿਬ। ਸੋ ਮੈਨੂੰ ਨਹੀਂ ਲੱਗਦਾ ਭਾਈ ਰਾਜੋਆਣਾ ਸਾਹਿਬ ਨੇ ਮਾਫੀ ਮੰਗਣੀ ਆ। ਉਹ ਤਾਂ ਐਕਚੁਅਲੀ ਕਹਿੰਦੇ ਸੀਗੇ ਤੁਸੀਂ ਫਾਂਸੀ ਦੇਣੀ ਆ ਦੇ ਦਿਓ। ਇਹ ਤਾਂ ਖਾਲਸਾ ਪੰਥ ਉਸ ਟਾਈਮ ਤੇ ਤੁਹਾਨੂੰ ਯਾਦ ਹੋਣਾ ਖੜਾ ਹੋ ਗਿਆ ਸੀਗਾ ਕਈ ਸਾਲ ਪਹਿਲਾਂ, ਘਰ ਘਰ ਤੇ ਐਲਾਨ ਹੋਇਆ ਸੀ ਬਈ ਨਿਸ਼ਾਨ ਸਾਹਿਬ ਲਾਓ, ਤੇ ਵੱਡੀ ਪੱਧਰ 'ਚ ਜਦੋਂ ਉਹ ਵਿਰੋਧ ਹੋਇਆ ਫੇਰ ਇਹਨਾਂ ਨੂੰ ਫਾਂਸੀ ਰੋਕਣੀ ਪਈ ਸੀ।
ਹੂੰ ਹਾਂ, ਵੀਹ ਸੌ ਬਾਰਾਂ ਵਿੱਚ। ਹੂੰ ਹੂੰ
ਇਹ ਸਾਡੇ ਤੇ ਕੋਈ ਅਹਿਸਾਨ ਨਹੀਂ ਕਰ ਰਹੇ।
ਬਿਲਕੁਲ। ਜੀ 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 ਬਿਲਕੁਲ ਬਿਲਕੁਲ। ਜੇ ਹੁਣ ਗੱਲ ਕੀਤੀ ਜਾਵੇ, ਸਜ਼ਾਵਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਚੁੱਕੀਆਂ, ਸੋ ਕੀ ਹੁਣ ਇਹ ਮਾਫੀ ਵਾਲੀ ਟਰਮ ਜਿਹੜੀ ਹੈ ਨਵੀਂ ਪਾਈ ਗਈ ਹੈ ਕਿ ਮਾਫੀ ਮੰਗੋਗੇ ਤਾਂ ਫੇਰ ਛੁੱਟੋਗੇ? ਜਗਦੀਸ਼ ਟਾਈਟਲਰ, ਸੱਜਣ ਕੁਮਾਰ ਇਹ ਤਾਂ ਐਡਮਿਟ ਵੀ ਨਹੀਂ ਕਰਦੇ ਕਿ ਅਸੀਂ ਇਹ ਕੰਮ ਕੀਤੇ ਹੈਗੇ ਆ। ਸੋ ਇਹ ਜੇ ਭਾਈ ਰਾਜੋਆਣਾ ਦੀ ਗੱਲ ਕਰੀਏ, ਦੂਜੇ ਜਿਹੜੇ ਹੋਰ ਸਿੰਘ ਨੇ, ਉਹਨਾਂ ਨੇ ਤੇ ਕਿਹਾ ਕਿ ਹਾਂ ਭਾਈ ਅਸੀਂ ਕੀਤਾ, ਸਾਨੂੰ ਸਜ਼ਾਵਾਂ ਦੇ ਦਿਓ। ਸੋ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ, ਪੂਰੀਆਂ ਵੀ ਹੋ ਚੁੱਕੀਆਂ। ਸੋ ਕਾਨੂੰਨ ਮੁਤਾਬਕ ਭਾਰਤੀ ਕਾਨੂੰਨ ਵੀ ਇਹੀ ਕਹਿੰਦਾ ਕਿ ਜਦੋਂ ਸਜ਼ਾ ਪੂਰੀ ਹੋ ਜਾਵੇ ਬੰਦੇ ਛੱਡ ਦੇਣੇ ਚਾਹੀਦੇ ਆ। ਇਹ ਨਹੀਂ ਕਿ ਸਿੱਖਾਂ ਵਾਸਤੇ ਜਿਹੜੀ ਸਜ਼ਾ ਹੈਗੀ ਆ ਉਹ ਟਿਲ ਡੈਥ ਹੈ ਤੇ ਬਾਕੀਆਂ ਦੀ ਚੌਦਾਂ ਸਾਲ ਦੀ ਹੈ।
ਸੋ ਬਹੁਤ ਸਾਰੇ ਐਸੇ ਪੁਲਿਸ ਅਫਸਰ ਵੀ ਹੋਏ ਆ, ਤੁਸੀਂ ਤੁਹਾਨੂੰ ਯਾਦ ਹੋਣਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਚਾਰ ਪੁਲਿਸ ਅਫਸਰ ਜਿਹੜੇ ਨੇ ਜਿਨ੍ਹਾਂ ਨੂੰ ਉਮਰ ਕੈਦ ਹੋਈ ਸੀ ਤੇ ਉਹਨਾਂ ਨੂੰ ਦੋਵਾਂ ਤਿੰਨਾਂ ਸਾਲਾਂ ਦੇ ਵਿੱਚ ਹੀ ਛਡਾ ਲਿਆ ਕੈਪਟਨ ਅਮਰਿੰਦਰ ਸਿੰਘ ਨੇ ਗਵਰਨਰ ਨੂੰ ਪੱਤਰ ਦੇ ਕੇ। ਸੋ ਉਹਨਾਂ ਵਾਰੀ ਤਾਂ ਕੋਈ ਮੁਆਫੀ ਨਹੀਂ ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ। ਅੱਜ ਸੁਮੇਧ ਸੈਣੀ ਆਕੜਿਆ ਖੜਿਆ, ਉਹਦੇ ਉਹਦੇ ਮੂੰਹੋਂ ਕਦੀ ਵੀ ਆਪਾਂ ਕੋਈ ਐਸੀ ਗੱਲ ਨਹੀਂ ਸੁਣੀ ਕਿ ਮੈਂ ਮੁਆਫੀ ਮੰਗਦਾ ਜਾਂ ਕੋਈ ਵੀ ਗੱਲਬਾਤ ਹੈਗੀ ਆ। ਸੋ ਭਾਰਤੀ ਜਿਹੜੇ ਮਿਨਿਸਟਰ ਨੇ, ਹਾਕਮ ਨੇ, ਉਹਨਾਂ ਨੂੰ ਇਹ ਵੀ ਚਾਹੀਦਾ ਕਿ ਇਹਨਾਂ ਕੋਲੋਂ ਵੀ ਮਾਫੀ ਮੰਗਵਾਈ ਜਾਵੇ। ਸੋ ਫਿਰ ਇੱਕ ਦੌਰ ਚੱਲੇਗਾ, ਉਹਦੇ ਵਿੱਚ ਫਿਰ ਸਿੱਖ ਵੀ ਕਹਿ ਲੈਣਗੇ। ਸੋ ਪਹਿਲਾਂ ਆਹ ਲੋਕਾਂ ਦੀ ਜਿਹੜੀ ਵਾਰੀ ਆਉਂਦੀ ਹੈਗੀ ਆ। ਭਾਜੀ ਬਹੁਤ ਧੰਨਵਾਦ ਕਰਦਾ, ਤੁਸੀਂ ਬੜੇ ਖੂਬਸੂਰਤ ਵਿਚਾਰ ਸਾਂਝੇ ਕੀਤੇ ਨੇ, ਆਸ ਕਰਦਾ ਸਾਡੇ ਦਰਸ਼ਕਾਂ ਨੂੰ ਪਸੰਦ ਆਏ ਹੋਣਗੇ।
ਤੁਹਾਡੇ ਜਾਣ ਤੋਂ ਪਹਿਲਾਂ ਮੈਂ ਹਾਂਜੀ ਤੁਹਾਡਾ ਵੀ ਧੰਨਵਾਦ, ਪਰ ਮੈਂ ਸੰਗਤਾਂ ਨੂੰ ਇਹ ਵਿਚਾਰ ਜ਼ਰੂਰ ਦੁਹਰਾਉਣਾ ਚਾਹੁੰਦਾ, ਆਪਾਂ ਅੱਗੇ ਵੀ ਗੱਲ ਕੀਤੀ ਆ, ਜਿਹੜੇ ਸ਼ਹੀਦ ਸੀਗੇ ਇਕੱਲੇ ਸਿੱਖ ਹੀ ਨਹੀਂ ਹੋਏ, ਹੋਰ ਵੀ ਇੰਡੀਆ ਦੇ ਹੋਏ ਆ ਉਸ ਟਾਈਮ ਤੇ ਜਦੋਂ ਆਜ਼ਾਦੀ ਦੀ ਗੱਲ ਚੱਲ ਰਹੀ ਸੀ, ਜਦੋਂ ਬ੍ਰਿਟਿਸ਼ ਦੇ ਟਾਈਮ, ਉਦੋਂ ਜਿਹੜੇ ਉਦੋਂ ਸ਼ਹੀਦ ਹੋਏ ਆ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਆਹ ਆਜ਼ਾਦੀ ਨਹੀਂ ਸੀ ਚਾਹੁੰਦੇ, ਇਹੋ ਜਿਹਾ ਕਨਸਟੀਟਿਊਸ਼ਨ ਨਹੀਂ ਸੀ ਚਾਹੁੰਦੇ।
ਹੂੰ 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 ਹੂੰ
ਜਿਹੜੇ ਆਪਣੇ ਲੋਅ ਆ, ਕਨਸਟੀਟਿਊਸ਼ਨ ਵੀ ਆ, ਇਹ ਕਾਫੀ ਕੁਛ ਉੱਥੇ ਲਾਅ ਐਂਡ ਆਰਡਰ ਦਾ ਇਹ ਬ੍ਰਿਟਿਸ਼ ਦਾ ਹੀ ਤੁਰਿਆ ਆਉਂਦਾ, ਪਰ ਇਹ ਫੇਰ ਵੀ ਫੋਲੋ ਨਹੀਂ ਕਰਦੇ।
ਹੂੰ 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 ਹੂੰ
ਪਹਿਲਾਂ ਮੁਗਲਾਂ ਨੇ ਸਾਡੇ ਤੇ ਤਸ਼ੱਦਦ ਢਾਇਆ, ਮੁਗਲਾਂ ਨੇ, ਬ੍ਰਿਟਿਸ਼ ਨੇ, ਹੁਣ ਜਿਨ੍ਹਾਂ ਜਿਨ੍ਹਾਂ ਲਈ ਗੁਰੂ ਤੇਗ ਬਹਾਦਰ ਜੀ ਨੇ, ਜਿਨ੍ਹਾਂ ਨੇ ਆਪ ਆਪ ਦਾ ਆਪ ਵਾਰਤਾ, ਗਾਂਹ ਗੁਰੂ ਸਾਹਿਬ ਨੇ ਵੀ ਪਰਿਵਾਰ ਵਾਰਤਾ ਸਹੀ ਲਈ, ਇਹ ਬੰਦੇ ਇਹੀ ਕੌਮ ਜਿਹੜੀ ਕਹਿ ਲਓ ਮੈਜੋਰਿਟੀ ਜਿਹੜੀ ਕੌਮ ਆ, ਹਿੰਦੂ ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਪਰ ਜਿਹੜੀ ਰੂਲ ਰੂਲ ਆ ਉਹ ਹਿੰਦੂ ਕੌਮ ਦੇ ਨਾਂ ਤੇ ਰੂਲ ਚਲਾਇਆ ਜਾ ਰਿਹਾ ਨਾ, ਉਹ ਦੇਖੋ ਗਲਤ ਕੰਮ ਕਰ ਰਹੇ ਆ।
ਹੂੰ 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 ਜੀ ਹੂੰ
ਜਿਨ੍ਹਾਂ ਚੀਜ਼ਾਂ ਲਈ ਗੁਰੂ ਸਾਹਿਬ ਤੇ ਸਿੱਖ ਖੜੇ ਤੇ ਅੜੇ, ਉਹਨਾਂ ਚੀਜ਼ਾਂ ਨੂੰ ਹੁਣ ਸਾਡੇ ਤੇ ਟਰਨ ਅਰਾਊਂਡ ਕਰਕੇ ਸਾਡੇ ਤੇ ਹੀ ਤਸ਼ੱਦਦ ਹੋ ਰਿਹਾ, ਗਲਤ ਆ।
ਬਿਲਕੁਲ ਬਿਲਕੁਲ ਬਿਲਕੁਲ। ਆਮ ਹਿੰਦੂ, ਆਮ ਸਿੱਖ, ਆਮ ਈਸਾਈ ਜਿਹੜੇ ਉਹ ਮਾੜੇ ਨਹੀਂ ਹੁੰਦੇ, ਸਿਸਟਮ ਜਿਹੜਾ ਹੈਗਾ ਉਹ ਮਾੜਾ ਹੋ ਸਕਦਾ। ਸੋ ਭਾਰਤ ਦੇ ਵਿੱਚ ਵੀ ਜਿਹੜਾ ਇਹ ਇਹੀ ਹੋਇਆ ਕਿ ਜਿਹੜੇ ਅੱਗੇ ਆ ਕੇ ਲੀਡਰ ਬਹਿ ਗਏ, ਉਹ ਆਪਣੇ ਤਰੀਕੇ ਦੇ ਨਾਲ ਸਾਰਾ ਕੰਮ ਚਲਾਉਣ ਲੱਗ ਪਏ ਤੇ ਉਹ ਕਹਿਣ ਲੱਗ ਪਏ ਵੀ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਇਹਨਾਂ ਨੂੰ ਕਰਦੇ ਹਾਂ। ਕਿਹਨਾਂ ਨੂੰ ਕਰਦੇ ਹਾਂ? ਜਿਨ੍ਹਾਂ ਨੂੰ ਕਰਦੇ ਹੋ, ਕੀ ਉਹ ਤੁਹਾਨੂੰ ਮੰਨਦੇ ਨੇ? ਇਹ ਗੱਲਾਂ ਵੀ ਸੋਚਣ ਵਾਲੀਆਂ। ਬਹੁਤ ਧੰਨਵਾਦ ਜੀ।